ਕਹੀਂ ਨਾ ਕਹੀਂ ਪੱਤਰਕਾਰਾਂ ਤੇ ਵੀ ਸਵਾਲ ਉੱਠੇ, ਹਾਲਾਂਕਿ ਇਸ 'ਚ ਇਨਵੋਲਵ ਨਹੀਂ ਹੈ, ਆ ਕੇ ਆਪਣੀ ਸਫਾਈ ਦੇ, ਭੱਜਣ ਦੀ ਲੋੜ ਕੀ ਹੈ? ਛੋਟੇ ਬੰਦੇ ਨੂੰ ਹੀ ਫੜ ਲੈਂਦੇ, ਦੋ ਗ੍ਰਾਮ ਫੜ ਲੈਤੀ, ਜੇਲ੍ਹ ਕੀਤਾ, ਫਿਰ ਛੱਡਤਾ ਚਾਰ ਦਿਨ ਅੱਠ ਦਿਨ ਬਾਅਦ। ਜਿਹੜੀ ਪੰਜਾਬ ਸਰਕਾਰ ਹੈ, ਇਹ ਮਛਲੀਆਂ ਤੱਕ ਕਿਉਂ ਨਹੀਂ ਜਾਂਦੇ ਕਿ ਐਨਸੀਬੀ ਨੂੰ ਉੱਚ ਇੰਟਰਫੇਅਰ ਕਰਨਾ ਪਏ?
ਇਨਵ ਬਿਲਕੁਲ ਦੁੱਖ ਹੁੰਦਾ ਜਦੋਂ ਆਪਾਂ ਨਸ਼ਾ ਛਡਾਊ ਕੇਂਦਰਾਂ ਤੇ ਜਾਂਦੇ, ਵਿਜ਼ਿਟ ਕਰਦੇ, ਲਾਈਨਾਂ ਲੱਗੀਆਂ ਲੰਬੀਆਂ ਲੰਬੀਆਂ, ਸਿਕਿਉਰਿਟੀ ਡਿਪਲੋਏ ਕੀਤੀ ਹੈ ਪੰਜਾਬ ਸਰਕਾਰ ਵੱਲੋਂ, ਕਿਤੇ ਨਸ਼ੇੜੀ ਨਾ ਆਪਸ 'ਚ ਮੁੰਡੇ ਜਿਹੜੇ ਮਾੜੀ ਸੰਗਤ ਚਲ ਗਏ ਉਹ ਲੜ ਪੈਣ।
ਲੋਕਲ ਸਰਕਾਰ ਸੁੱਤੀ ਹੁੰਦੀ।
ਜੀ।
ਇੱਕ ਬੰਦਾ ਅੱਜ ਉਹਦੀ ਕੋਠੀ ਹੈ ਕੋਈ ਪੰਜਾਹ ਲੱਖ ਦੀ, ਸੱਠ, ਉਹ ਕਰੋੜਾਂ 'ਚ ਮਹੀਨੇ 'ਚ ਚਲੀ ਜਾਂਦੀ, ਉਹ ਕਿੱਥੋਂ ਪੈਸਾ ਆਇਆ? ਬੱਚੇ ਖਤਮ ਹੋ ਰਹੇ, ਕੁਝ ਬਾਹਰ ਜਾ ਰਹੇ ਹੈ, ਜੋ ਮਾਂ ਪਿਓ ਹੈ, ਬੁੱਢਾ ਬਜ਼ੁਰਗ ਕੱਲਾ, ਕਈਆਂ ਦੇ ਲਾਸ਼ਾਂ ਪਈਆਂ ਹੁੰਦੀਆਂ ਪੰਜ ਪੰਜ ਦਿਨ, ਉਹਨੂੰ ਕੋਈ ਸੰਸਕਾਰ ਕਰਨ ਵਾਲਾ।
ਇੱਥੇ ਕਾਰਪੋਰੇਟ ਹਸਪੀਟਲ ਦਾ ਮਾਲਕ ਵੀ ਜਿਹੜੇ ਉਹ ਵੀ ਇਸ ਟਾਈਮ ਜੁਡੀਸ਼ੀਅਲ ਕਸਟਡੀ 'ਚ ਚਲੇ ਗਏ। ਇੰਨਾ ਵੱਡਾ ਸਾਮਰਾਜ ਦਿਨਾਂ 'ਚ ਵੱਧ ਗਏ ਲੋਕ, ਪੰਜਾਬ ਦੀ ਬਰਬਾਦੀ ਕਰਕੇ ਪੰਜਾਬ ਦੇ ਨੌਜਵਾਨਾਂ ਦਾ ਇਹਨਾਂ ਨਪੁੰਸਕ ਕਰਤਾ ਉਹਨਾਂ ਨੂੰ।
ਨੰਬਰ ਦੋ, ਤੁਸੀਂ ਵੇਖੋ ਜੇ ਇਹੋ ਜਿਹੇ ਹਸਪਤਾਲਾਂ 'ਚ ਪੇਸ਼ੈਂਟ ਜਾਂਦਾ, ਉਹਦੀ ਦੁਰਗਤ ਕੀ ਕਰਦੇ ਹੋ? ਨਾ ਉਹਨਾਂ ਨੂੰ ਬੋਲਣ ਦੀ ਅਕਲ ਹੁੰਦੀ, ਨਾ ਉਹਨਾਂ ਨਾਲ ਕੋਈ ਵਰਤਾਵ ਚੰਗਾ ਕੀਤਾ ਜਾਂਦਾ। ਕਿਉਂ? ਕਹੀਂ ਨਾ ਪਿੱਛੇ ਕਹੀਂ ਨਾ ਕਹੀਂ ਇੱਕ ਤਾਂ ਉਹ ਸਾਮਰਾਜ ਬੋਲਦਾ ਉਹਨਾਂ ਦਾ, ਕਹੀਂ ਨਾ ਕਹੀਂ ਬੈਕ ਵੀ ਹੁੰਦੀ।
ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਚੱਲ ਰਹੀ ਹੈ ਤੇ ਦੂਜੇ ਪਾਸੇ ਐਨਸੀਬੀ ਯਾਨੀ ਕਿ ਨਾਰਕੋਟਿਕ ਕੰਟਰੋਲ ਬਿਊਰੋ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਚਾਰ ਰਾਜਾਂ 'ਚ ਕਰੀਬ ਚਾਰ ਮਹੀਨੇ ਤੋਂ ਜਿਹੜੀ ਇਨਕੁਆਇਰੀ ਚੱਲ ਰਹੀ ਸੀ, ਛਾਪਾਮਾਰੀ ਚੱਲ ਰਹੀ ਸੀ, ਕਰੀਬ ਹਜ਼ਾਰਾਂ ਕਰੋੜ ਦਾ ਨਸ਼ਾ ਜਿਹੜਾ ਫੜਿਆ ਗਿਆ, ਮੈਡੀਕਲ ਨਸ਼ਾ ਜਿਹੜਾ ਪੰਜਾਬ ਦੀ ਗਲੀ ਗਲੀ, ਪਿੰਡ ਪਿੰਡ ਦੇ ਵਿੱਚ ਵਿਕ ਰਿਹਾ। ਅਰਬਾਂ ਖਰਬਾਂ ਰੁਪਏ ਦੀਆਂ ਜਿਹੜੇ ਨਸ਼ੇ ਦੇ ਤਸਕਰ ਉਹਨਾਂ ਜਾਇਦਾਦਾਂ ਬਣਾ ਲਈਆਂ ਪੰਜਾਬ ਦੀ ਨੌਜਵਾਨੀ ਤਬਾਹ ਕਰਕੇ। ਤਾਂ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਨਾਲ ਇੱਕ ਵੱਡੇ ਸਫੇਦਪੋਸ਼ ਲੋਕਾਂ ਨਾਲ ਜੁੜਿਆ, ਜਿਹੜਾ ਕਿ ਕੁਝ ਰਫੂ ਚੱਕਰ ਹੋ ਗਏ ਨੇ, ਕੁਝ ਫਰਾਰ ਨੇ ਤਾਂ ਕੁਝ ਐਨਸੀਬੀ ਦੀ ਗ੍ਰਿਫਤਾਰੀ 'ਚ ਨੇ। ਤਾਂ ਅੱਜ ਇਸ ਮਾਮਲੇ ਤੇ ਅਸੀਂ ਪਰਦਾ ਚੁੱਕਣ ਜਾ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਸਾਡੇ ਜੀ ਨਿਊਜ਼ ਮੀਡੀਆ ਤੋਂ ਕਿਸ਼ੋਰ ਰੈਣਾ। ਤਾਂ ਰੈਣਾ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਮੈਟਰ? ਬੜਾ ਇਸ ਟਾਈਮ ਸੁਰਖੀਆਂ ਬਣਿਆ ਹੋਇਆ ਅੰਮ੍ਰਿਤਸਰ ਦੀ ਮੀਡੀਆ ਦੇ ਵਿੱਚ।
ਸਭ ਤੋਂ ਪਹਿਲੇ ਤੁਹਾਨੂੰ ਵਧਾਈ ਦਿੰਦਾ ਜੀ, R Bharat Zee news media ਆਵਾਜ਼ ਚੁੱਕਣ ਲੱਗਾ। ਅਸੀਂ ਕਿਸੇ ਦੇ ਖਿਲਾਫ ਨਹੀਂ ਚੁੱਕਦੇ, ਅਸੀਂ ਉਹ ਆਵਾਜ਼ ਚੁੱਕਣ ਲੱਗੇ ਕਿ ਜਿਹੜੇ ਅੱਜ ਦੇਖਣ ਨੂੰ ਮਿਲ ਰਿਹਾ ਸਾਨੂੰ ਪੰਜਾਬ ਦੀ ਜਵਾਨੀ ਕਿੱਥੇ ਜਾ ਰਹੀ, ਕੌਣ ਜ਼ਿੰਮੇਵਾਰ ਹੈ?
ਜੀ ਜੀ
ਕਿਤੇ ਨਾ ਕਿਤੇ ਵੱਡੀਆਂ ਮਛਲੀਆਂ ਜ਼ਿੰਮੇਵਾਰ ਹੈ। ਛੋਟੇ ਬੰਦੇ ਨੂੰ ਹੀ ਫੜ ਲੈਂਦੇ, ਦੋ ਗ੍ਰਾਮ ਫੜ ਲੈਤੀ, ਜੇਲ੍ਹ ਕੀਤਾ, ਫਿਰ ਛੱਡਤਾ ਚਾਰ ਦਿਨ ਅੱਠ ਦਿਨ ਬਾਅਦ।
ਜੀ
ਸੋ ਇੱਕ ਬਹੁਤ ਵੱਡਾ ਕਦਮ ਹੈ, ਪਰ ਥੋੜ੍ਹਾ ਸਾ ਇੱਥੇ ਮਲਾਲ ਵੀ ਹੈ ਕਿ ਜਿਹੜੀ ਲੋਕਲ ਸਰਕਾਰ ਹੈ, ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਇਹ ਮਛਲੀਆਂ ਤੱਕ ਕਿਉਂ ਨਹੀਂ ਜਾਂਦੇ ਕਿ ਐਨਸੀਬੀ ਨੂੰ ਉੱਚ ਇੰਟਰਫੇਅਰ ਕਰਨਾ ਪਏ।
ਇਨਵ ਬਿਲਕੁਲ
ਹਾਂਜੀ, ਇਸ ਕਰਕੇ ਥੋੜ੍ਹਾ ਜਿਹਾ ਦੁੱਖ ਵੀ ਹੈ।
ਡਰੱਗ ਡਿਪਾਰਟਮੈਂਟ ਅੰਮ੍ਰਿਤਸਰ ਦਾ ਬਿਲਕੁਲ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਦਸ ਪੱਤੇ, ਪੰਜ ਪੱਤੇ, ਇੱਕ ਪੱਤਾ ਮੈਡੀਕਲ ਸਟੋਰਾਂ ਦੇ ਇੰਸਪੈਕਸ਼ਨ ਦੇ ਨਾਂ 'ਤੇ ਕਈ ਡਰੱਗ ਇੰਸਪੈਕਟਰ ਮੈਂ ਦੇਖਦਾ ਕਰੋੜਾਂ ਅਰਬਾਂ ਪਤੀ ਬਣ ਗਏ ਨੇ ਇਸੇ ਦਲਦਲ ਦੇ ਵਿੱਚ ਲੋਕਾਂ ਨੂੰ ਧਕੇਲ ਕੇ। ਪਰ ਅੱਜ ਨੌਜਵਾਨੀ ਕਿਸ ਕਦਰ ਤੱਕ ਪੰਜਾਬ ਦੀ ਪਹੁੰਚ ਗਈ ਹੈ ਕਿ ਦੁੱਖ ਹੁੰਦਾ ਜਦੋਂ ਆਪਾਂ ਨਸ਼ਾ ਛਡਾਊ ਕੇਂਦਰਾਂ ਤੇ ਜਾਂਦੇ, ਵਿਜ਼ਿਟ ਕਰਦੇ, ਲਾਈਨਾਂ ਲੱਗੀਆਂ ਲੰਬੀਆਂ ਲੰਬੀਆਂ, ਸਿਕਿਉਰਿਟੀ ਡਿਪਲੋਏ ਕੀਤੀ ਹੈ ਪੰਜਾਬ ਸਰਕਾਰ ਵੱਲੋਂ, ਕਿਤੇ ਨਸ਼ੇੜੀ ਨਾ ਆਪਸ 'ਚ ਮੁੰਡੇ ਜਿਹੜੇ ਪ- ਮਾੜੀ ਸੰਗਤ ਚੱਲ ਗਏ ਉਹ ਲੜ ਪੈਣ। ਤੇ ਲੱਗਦਾ ਨਹੀਂ ਇਹੋ ਜਿਹੀਆਂ ਕਮਾਈਆਂ ਇਹ ਜਿਹੜੇ ਸਫੇਦ ਪੋਸ਼ ਇਕੱਠੀ ਕਰਨ ਡੇ ਨੇ, ਕਿਹਨਾਂ ਲਈ ਕਰਨ ਡੇ ਨੇ, ਇਹਨਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ?
ਮੈਂ ਸਭ ਤੋਂ ਪਹਿਲੇ ਵਧਾਈ ਦਿੰਦਾ ਸੈਂਟਰ ਦੇ ਜਿਹੜੇ ਐਨਸੀਬੀ ਟੀਮ ਨੂੰ, ਕਿਉਂਕਿ ਹੁਣ ਲੱਗਦਾ ਮੈਨੂੰ ਕੋਈ ਨਾ ਕੋਈ ਵਿਸ਼ਵਾਸ ਜਗਿਆ ਹੈ ਕਿ ਕੋਈ ਵੱਡੀ ਮਛਲੀਆਂ ਤਾਂ ਹੱਥ ਪੈ ਜਾਏਗਾ।
ਪੈ ਗਿਆ।
ਦੇਖੋ, ਲੱਖਾਂ ਕਰੋੜਾਂ ਦੀ ਪ੍ਰਾਪਰਟੀ ਬਣਾਉਣਾ ਤੇ ਲੋਕਲ ਸਰਕਾਰ ਸੁੱਤੀ ਹੁੰਦੀ।
ਜੀ।
ਇੱਕ ਬੰਦਾ ਅੱਜ ਉਹਦੀ ਕੋਠੀ ਹੈ ਕੋਈ ਪੰਜਾਹ ਲੱਖ ਦੀ, ਸੱਠ, ਉਹ ਕਰੋੜਾਂ 'ਚ ਮਹੀਨੇ 'ਚ ਚਲੀ ਜਾਂਦੀ, ਉਹ ਕਿੱਥੋਂ ਪੈਸਾ ਆਇਆ? ਹੁਣ ਪੈਸਾ ਬਣਾਉਣਾ ਤਾਂ ਇੱਕ ਚੀਜ਼ ਹੈ, ਉਹਦੇ ਨਾਲ ਕੀ ਹੁੰਦਾ ਕਿ ਜਵਾਨੀਆਂ ਖਤਮ ਹੋ ਰਹੀ, ਸਾਡੇ ਬੱਚੇ ਖਤਮ ਹੋ ਰਹੇ, ਕੁਝ ਬਾਹਰ ਜਾ ਰਹੇ ਹੈ, ਜੋ ਮਾਂ ਪਿਓ ਹੈ ਬੁੱਢਾ ਬਜ਼ੁਰਗ ਕੱਲਾ, ਕਈਆਂ ਦੇ ਲਾਸ਼ਾਂ ਪਈਆਂ ਹੁੰਦੀਆਂ ਪੰਜ ਪੰਜ ਦਿਨ, ਉਹਨੂੰ ਕੋਈ ਸੰਸਕਾਰ ਕਰਨ ਵਾਲਾ।
ਜੀ।
ਇਹਨਾਂ ਨੂੰ ਇੰਨਾ ਵੀ ਇਨਸਾਫ ਨਹੀਂ ਹੈ ਕਿ ਇਹ ਨਸ਼ਾ ਵੇਚ ਕੇ ਆਪਨ ਕਹੀਂ ਨਾ ਕਹੀਂ ਜਵਾਨੀ ਨੂੰ ਖਰਾਬ ਕਰਨ ਰਹੇ, ਆਪਣੀ ਸਾਮਰਾਜ ਬਣਾਉਣ ਵਾਸਤੇ ਅਸੀਂ ਦੂਸਰੀ ਦੀ ਜ਼ਿੰਦਗੀ ਤਬਾਹ ਕਰ ਰਹੇ ਹਾਂ।
ਜੀ
ਇਹ ਜ਼ਿੰਦਗੀਆਂ ਤਬਾਹ ਹੋਣ ਦਾ ਮਤਲਬ ਹੈ ਪੰਜਾਬ ਜਿਹੜਾ ਹੈ, ਆਉਣ ਵਾਲਾ ਸਮੇਂ 'ਚ ਪੰਜਾਬ 'ਚ ਕੋਈ ਰਹੇਗਾ ਨਹੀਂ, ਜਾਂ ਤਾਂ ਕੋਈ ਬਾਹਰੋਂ ਆਏਗਾ, ਉਹ ਵਸੇਗਾ, ਫਿਰ ਅਸੀਂ ਦੂਸਰਿਆਂ ਨੂੰ ਦੋਸ਼ ਲਾਉਂਦੇ।
ਜੀ। ਰਣੀ, ਪੜ੍ਹੇ ਲਿਖੇ ਲੋਕ ਇਨਵੋਲਵ ਨੇ ਏਡੇ ਵੱਡੇ ਡਰੱਗ ਨੈਕਸਸ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿੱਧਰ ਨੂੰ ਦੁਨੀਆ ਚੱਲ ਪਈ ਹੈ, ਪੈਸਾ ਹੀ ਮੁੱਖ ਰਹਿ ਗਿਆ?
ਦੇਖੋ ਰਾਹੁਲ ਜੀ, ਜਿੱਥੋਂ ਤੱਕ ਮੈਂ ਅੱਜ ਅਖਬਾਰਾਂ 'ਚ ਵੀ ਪੜ੍ਹਿਆ, ਹੋਰ ਵੀ ਪੜ੍ਹਿਆ, ਦੇਖੋ ਕਹੀਂ ਨਾ ਕਹੀਂ ਪੱਤਰਕਾਰਾਂ ਤੇ ਵੀ ਸਵਾਲ ਉੱਠੇ, ਹਾਲਾਂਕਿ ਇਹ ਜ਼ੇਰ ਗੌਰ ਹੈ ਦੀ ਮਸਲਾ ਐਨਸੀਬੀ ਦੇ ਅੰਡਰ ਹੈ ਮਸਲਾ, ਪਰ ਕਹੀਂ ਨਾ ਕਹੀਂ ਜੇ ਪੱਤਰਕਾਰ ਵੀ ਇਨਵੋਲਵ ਹੈ ਤਾਂ ਜਿਹਦੇ ਪੱਤਰਕਾਰ ਨੂੰ ਮਾਨਾ ਗਿਆ ਚੌਥਾ ਸਤੰਭ, ਉਹ ਲੋਕਾਂ ਦੀ ਆਵਾਜ਼ਾਂ ਚੁੱਕਦੇ, ਉਹ ਡਰੱਗਸ ਤੇ ਆਪਨ ਬਹੁਤ ਗੱਲਾਂ ਵੱਡੀਆਂ ਵੱਡੀਆਂ ਕਰਦੇ ਹੈ।
ਹੂੰ ਹੂੰ
ਤੁਸੀਂ ਵੀ ਆਪਣੇ ਚੈਨਲ ਤੇ ਕਰਦੇ, ਮੈਂ ਵੀ ਕਈ ਵਾਰੀ ਉਜਾਗਰ ਕਰਦਾ ਇਸ ਗੱਲਾਂ ਨੂੰ ਕਿ ਨੌਜਵਾਨੀ ਖਤਮ ਹੋ ਰਹੀ।
ਬਿਲਕੁਲ।
ਜਦੋਂ ਇਹੋ ਜਿਹਾ ਮਸਲਾ ਆਉਂਦਾ ਤਾਂ ਕਹੀਂ ਨਾ ਕਹੀਂ ਦੁੱਖ ਬੜਾ ਹੁੰਦਾ ਕਿ ਜੇ ਕੋਈ ਇਸ 'ਚ ਇਨਵੋਲਵ ਨਹੀਂ ਹੈ, ਆ ਕੇ ਆਪਣੀ ਸਫਾਈ ਦੇ, ਭੱਜਣ ਦੀ ਲੋੜ ਕੀ ਹੈ?
ਕੁਝ ਨਿੱਜੀ ਹਸਪਤਾਲ ਦੇ ਸੰਚਾਲਕ ਵੀ ਕਾਬੂ ਆਏ ਨੇ, ਜੇਲ੍ਹਾਂ 'ਚ ਭੇਜੇ ਨੇ। ਇੱਕ ਫਤਿਹਗੜ੍ਹ ਚੂੜੀਆਂ ਦਾ ਇੱਕ ਪ੍ਰਮੁੱਖ ਹਸਪਤਾਲ ਹੈ, ਉੱਥੋਂ ਦਾ ਇੱਕ ਮੈਡੀਕਲ ਸਟੋਰ ਜਿਹੜਾ ਭਾਈਵਾਲ ਸੀਗਾ, ਨਾਂ ਆ ਰਿਹਾ ਸਾਹਮਣੇ ਪ੍ਰਵੀਨ ਕੁਮਾਰ, ਉਹ ਵੀ ਫਰਾਰ ਆ ਰਿਹਾ। ਇੱਥੇ ਕਾਰਪੋਰੇਟ ਹਸਪੀਟਲ ਦਾ ਮਾਲਕ ਵੀ ਜਿਹੜੇ ਉਹ ਵੀ ਇਸ ਟਾਈਮ ਜੁਡੀਸ਼ੀਅਲ ਕਸਟਡੀ 'ਚ ਚਲੇ ਗਏ। ਇੰਨਾ ਵੱਡਾ ਸਾਮਰਾਜ ਦਿਨਾਂ 'ਚ ਵੱਧ ਗਏ ਲੋਕ, ਪੰਜਾਬ ਦੀ ਬਰਬਾਦੀ ਕਰਕੇ ਪੰਜਾਬ ਦੇ ਨੌਜਵਾਨਾਂ ਦਾ ਇਹਨਾਂ ਨਪੁੰਸਕ ਕਰਤਾ ਉਹਨਾਂ ਨੂੰ, ਤੇ ਲੱਗਦਾ ਨਹੀਂ ਕਿ ਇਹਦੇ ਵਿੱਚ ਹੋਰ ਵੀ ਕਈ ਹਸਪਤਾਲ ਰਡਾਰ 'ਤੇ ਨੇ?
ਬਿਲਕੁਲ, ਪੰਜ ਸੌ ਸੰਤਾਲੀ ਕਰੋੜ ਦਾ ਇਹ ਗਫਲਾ ਹੈ ਔਰ ਇਹਦੇ 'ਚ ਇਕੱਤੀ ਹਜ਼ਾਰ ਸਮਥਿੰਗ ਗੋਲੀਆਂ ਫੜੀ ਗਈ ਐਟ ਏ ਟਾਈਮ।
ਜੀ ਜੀ।
ਮੈਂ ਸਮਝਦਾ ਕਿ ਇੰਨਾ ਵੱਡਾ ਸਾਮਰਾਜ ਬਣਾਉਣਾ, ਨੰਬਰ ਦੋ, ਤੁਸੀਂ ਵੇਖੋ ਜੇ ਇਹੋ ਜਿਹੇ ਹਸਪਤਾਲਾਂ 'ਚ ਪੇਸ਼ੈਂਟ ਜਾਂਦਾ, ਉਹਦੀ ਦੁਰਗਤ ਕੀ ਕਰਦੇ ਹੋ? ਨਾ ਉਹਨਾਂ ਨੂੰ ਬੋਲਣ ਦੀ ਅਕਲ ਹੁੰਦੀ, ਨਾ ਉਹਨਾਂ ਨਾਲ ਕੋਈ ਵਰਤਾਵ ਚੰਗਾ ਕੀਤਾ ਜਾਂਦਾ। ਕਿਉਂ? ਕਹੀਂ ਨਾ ਪਿੱਛੇ ਕਹੀਂ ਨਾ ਕਹੀਂ ਇੱਕ ਤਾਂ ਉਹ ਸਾਮਰਾਜ ਬੋਲਦਾ ਉਹਨਾਂ ਦਾ, ਕਹੀਂ ਨਾ ਕਹੀਂ ਬੈਕ ਵੀ ਹੁੰਦੀ। ਸੋ ਮੈਂ ਸਮਝਦਾ ਇਹਦੇ 'ਚ ਵੱਡੀਆਂ ਮਛਲੀਆਂ, ਕਿਉਂਕਿ ਹੁਣ ਇਹ ਜਿਹੜਾ ਮਸਲਾ ਇਹ ਚੱਲ ਗਿਆ ਸੈਂਟਰ ਗਵਰਨਮੈਂਟ ਦਾ ਐਨਸੀਬੀ ਦੇ ਅੰਡਰ।
ਅਮਿਤ ਸ਼ਾਹ ਨੇ ਟਵੀਟ ਕੀਤਾ ਇਸ ਬਾਰੇ, ਸ਼ਾਬਾਸ਼ ਦਿੱਤੀ ਐਨਸੀਬੀ ਨੂੰ।
ਬਿਲਕੁਲ ਕਰਨਾ ਪਿਆ। ਮੈਂ ਕਿਹਾ ਵਧੀਆ ਗੱਲ ਆ। ਦੇਖੋ, ਪੰਜਾਬ ਦੇ ਬਾਰੇ ਸੋਚਦੇ ਹਾਂ, ਕਿਉਂਕਿ ਪੰਜਾਬ ਇੱਕ ਐਸੀ ਸਟੇਟ ਸੀ ਜਿਹੜੀ ਇਕਨੋਮਿਕਲੀ ਬਹੁਤ ਸਾਊਂਡ ਹੁੰਦੀ ਸੀ।
ਜੀ।
ਅੱਜ ਡਰੱਗ ਤਸਕਰਾਂ ਨੇ ਸਾਨੂੰ, ਸਾਡੀ ਜਵਾਨੀ ਨੂੰ ਇੰਨਾ ਤਬਾਹ ਕੀਤਾ ਹੈ ਕਿ ਸਾਨੂੰ ਸ਼ਰਮ ਆਉਂਦੀ ਕਿ ਜਦੋਂ ਅਸੀਂ ਕਿਸੇ ਨੂੰ ਕਹਿ ਦਈਏ ਨਾ ਕਿ ਅਸੀਂ ਪੰਜਾਬ, ਅੱਛਾ ਉਹ ਪੰਜਾਬ ਜਿੱਥੇ ਜਿੱਥੇ ਡਰੱਗਸ ਚੱਲਦੇ ਆ, ਕਹੀਂ ਦੇਖੋ ਤਾਰ ਜੁੜਿਆ, ਹਿਮਾਚਲ ਦੇ ਤਾਰ ਜੁੜਿਆ, ਮਤਲਬ ਐਪੀਸੈਂਟਰ ਪੰਜਾਬ ਬਣਿਆ ਹਾਂ। ਇਹ ਬਹੁਤ ਵੱਡੀ ਗੱਲ ਹੈ ਔਰ ਮੈਂ ਉਮੀਦ ਕਰਦਾ ਹੁਣ ਆਪਣੀ ਸਰਕਾਰ ਦੇ ਵੀ, ਭਗਵੰਤ ਮਾਨ ਸਰਕਾਰ ਦੇ ਵੀ, ਕਿ ਇਸ ਮਸਲੇ ਨੂੰ ਬਹੁਤ ਜ਼ਿਆਦਾ, ਜੋ ਵੀ ਇਸਮੇਂ ਇਨਵੋਲਵ ਹੈ, ਮੈਂ ਕਿਸੇ ਦਾ ਨਾਮ ਨਹੀਂ ਲਾਂਗਾ। ਨਾਮ ਇਸ ਕਰਕੇ ਨਹੀਂ ਕਿ ਇਹ ਅੰਡਰ ਅਭੀ ਇਨਵੈਸਟੀਗੇਸ਼ਨ ਹੈ, ਹੌਲੀ ਹੌਲੀ ਨਜ਼ਰ ਆਏਗਾ ਇਹਦੇ 'ਚ।
ਇੱਕ ਪੰਡਤ, ਇੱਕ ਸਿਵਲ ਹਸਪੀਟਲ ਦੇ ਸਾਬਕਾ EMPLOYEE ਨੇ ਪੰਡਤ ਰਕੇਸ਼ ਸ਼ਰਮਾ, ਉਹਨਾਂ ਦਾ ਨਾਂ ਕੁਝ ਮੀਡੀਆ ਘਰਾਣਿਆਂ ਨੇ ਲਾਇਆ, ਫੋਟੋ ਤੱਕ ਪ੍ਰਕਾਸ਼ਿਤ ਹੋ ਗਈ ਹੈ, ਪਰ ਜੋ ਸਾਡੇ ਸੋਰਸਿਸ ਤੋਂ ਪਤਾ ਲੱਗਾ ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਐਫ ਆਈ ਆਰ ਲੌਜ ਨਹੀਂ ਹੋਈ, ਅਜੇ ਮਾਮਲਾ ਤਫਤੀਸ਼ ਅਧੀਨ।
ਜੀ
ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਫੋਟੋ ਲਗਾ ਦੇਣੀ ਦੋ ਆਰੋਪੀਆਂ ਦੇ ਨਾਲ, ਉਹ ਕਿੰਨਾ ਕਾਰਗਰ ਹੈ? ਕੁਝ ਅਦਾਰਿਆਂ ਨੇ ਜਿਸ ਤਰ੍ਹਾਂ ਲਗਾਈ ਹੈ।
ਰਾਹੁਲ ਜੀ, ਕਈ ਵਾਰੀ
ਮੇਰਾ ਸੰਪਰਕ ਨਹੀਂ ਹੋ ਪਾਇਆ ਪੰਡਤ ਰਕੇਸ਼ ਉਹਨਾਂ ਨਾਲ, ਮੈਂ ਉਹਨਾਂ ਨਾਲ ਗੱਲਬਾਤ ਵੀ ਕਰਨੀ ਚਾਹੀ, ਉਹਨਾਂ ਦੇ ਬੇਟੇ ਨਾਲ ਵੀ, ਪਰ ਕਿਸੇ ਕਾਰਨ ਉਹ ਫੋਨ ਨਹੀਂ ਚੁੱਕ ਰਹੇ।
ਮੈਂ ਉਹੀ ਗੱਲ ਕਰਨ ਲੱਗਾ, ਜੇ ਕੋਈ ਪਾਕ ਸਾਫ਼ ਹੈ ਤਾਂ ਉਹ ਆ ਕੇ ਸਫਾਈ ਦੇ। ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਅੱਜ ਕੱਲ੍ਹ, ਇਲੈਕਟ੍ਰੋਨਿਕ ਮੀਡੀਆ ਹੈ।
ਜੀ ਜੀ
ਜੇ ਤੁਸੀਂ ਪਾਕ ਸਾਫ਼ ਹੈ, ਤੁਸੀਂ ਆਪਣੀ ਸਫਾਈ ਦੇ ਸਕਦੇ ਹੈ। ਤੇ ਮੈਂ ਸਮਝਦਾ ਕਿਸੇ ਦਾ ਉਂਗਲੀ ਵੀ ਨਹੀਂ ਉਤਨੀ ਦੇਰ ਉਠਾਣੀ ਚਾਹੀਦੀ ਜਿੰਨੀ ਦੇਰ ਸਰਕਾਰ ਵੱਲੋਂ ਕੋਈ ਉਹਨਾਂ ਦੀ ਕੋਈ ਇਨਵੈਸਟੀਗੇਸ਼ਨ ਤੋਂ ਬਾਅਦ ਕੋਈ ਸਾਹਮਣੇ ਤੱਥ ਨਹੀਂ ਆਉਣਗੇ। ਉਹ ਮੈਂ ਇਸ ਗੱਲ ਨੂੰ ਵੀ ਐਗਰੀ ਕਰਦਾ ਕਿ ਉਨੀ ਦੇਰ ਨਹੀਂ ਨਾਮ ਆਉਣਾ ਚਾਹੀਦਾ, ਲੇਕਿਨ ਅਗਰ ਕੋਈ ਮੇਰਾ ਨਾਮ ਲੈਤਾ, ਮੈਨੂੰ ਆ ਕੇ ਮੀਡੀਆ 'ਚ ਆਉਣਾ ਚਾਹੀਏ, ਇਲੈਕਟ੍ਰੋਨਿਕ, ਜਿਸ ਤਰ੍ਹਾਂ ਪਹਿਲੇ ਵੀ ਆਉਂਦੇ ਰਹੇ ਆਪਾਂ। ਭੰਡਾਰੀ ਸਾਹਿਬ ਜੇ ਬਹੁਤ ਵੱਡੇ ਪੱਤਰਕਾਰ ਹੈ।
ਕੁਛ ਲੋਕ ਕੁਛ ਲੋਕ ਸਾਡੇ ਤੱਕ ਉਹਨਾਂ ਨੇ ਦੱਸਿਆ ਵੀ ਸਾਨੂੰ, ਗੱਲਾਂ ਸਾਂਝੀਆਂ ਕੀਤੀਆਂ ਕਿ ਭੰਡਾਰੀ ਸਾਹਿਬ ਲੋਕਾਂ ਦੇ ਹਿੱਤ ਦੇ ਮੁੱਦੇ ਚੁੱਕਦੇ ਸੀ, ਕਰਪਸ਼ਨ ਦੇ ਖਿਲਾਫ ਬੜਾ ਆਕਰਾਮਕ ਰੁਖ ਹੁੰਦਾ ਸੀ ਉਹਨਾਂ ਦਾ ਚੈਨਲ ਦੇ ਉੱਤੇ। ਉਹ ਕਿਸ ਤਰ੍ਹਾਂ ਦੇਖਦੇ ਹੋ ਸਾਰਾ ਕਿ ਮਤਲਬ ਕਿਤੇ ਉਹ ਸ਼ਿਕਾਰ ਤੇ ਨਹੀਂ ਹੋਏ ਰਾਜਨੀਤੀ ਜਾਂ ਵੱਡੇ ਪੋਲੀਟੀਸ਼ੀਅਨਸ ਦਾ?
ਦੇਖੋ ਰਾਹੁਲ ਜੀ, ਅਵਲ ਤਾਂ ਉਂਗਲ ਉੱਠਦੀ ਨਹੀਂ, ਤੁਹਾਡੇ ਤੇ ਕਿਉਂ ਨਹੀਂ ਉੱਠੀ, ਮੇਰੇ ਤੇ ਕਿਉਂ ਨਹੀਂ ਉੱਠੀ?
ਜੀ
ਜੇ ਮੈਂ ਫਿਰ ਗੱਲ ਵਹੀ ਕਰਨ ਲੱਗਾ, ਉਹ ਪਾਕ ਸਾਫ ਹੈ, ਆਪਣੀ ਸਫਾਈ ਦੇ ਦੇਣ, ਪੇਸ਼ ਹੋ ਜਾਣ।
ਜੀ
ਜੇ ਐਨਸੀਬੀ ਕਿਸੇ ਨੂੰ ਜ਼ਬਰਦਸਤੀ ਤਾਂ ਕਰਦੀ ਨਹੀਂ।
ਜੀ
ਹਾਂ, ਉਹਨਾਂ ਦਾ ਬ੍ਰਦਰ ਉਹਨਾਂ ਕੋਲ ਗੋਲੀਆਂ ਗੋਲੀਆਂ ਵੀ ਫੜੀ ਗਈ, ਜਿੱਥੋਂ ਤੱਕ ਮੈਂ ਪੜ੍ਹਿਆ।
ਅਰੈਸਟ ਹੈ, ਰਿਮਾਂਡ ਤੇ ਜੀ।
ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ ਹਾਂ, ਅਖਬਾਰਾਂ ਜਿਸ ਤਰ੍ਹਾਂ ਹੀ ਪੜ੍ਹਿਆ, ਇਕੱਤੀ ਬੱਤੀ ਹਜ਼ਾਰ ਦੇ ਕਰੀਬ ਗੋਲੀਆਂ ਫੜੀ ਗਈਆਂ।
ਕਿੰਨੀਆਂ ਗੋਲੀਆਂ ਇਹਨਾਂ ਜੀ ਬਰਾਮਦ ਹੋਈਆਂ ਹੁਣ ਤੱਕ?
ਤਾਂ ਇਸ ਕਰਕੇ ਮੈਂ ਇਹਦੀ ਪੁਸ਼ਟੀ ਨਹੀਂ ਕਰ ਸਕਦਾ ਇਸ ਗੱਲ ਨੂੰ, ਕਿਉਂਕਿ ਇਹ ਅਖਬਾਰਾਂ 'ਚ ਅੱਜ ਮੀਡੀਆ 'ਚ ਇਹ ਸਾਰਾ ਅੱਜ ਛਾਇਆ ਰਹਾ, ਸਵੇਰ ਦਾ ਕੱਲ੍ਹ ਦਾ ਹੀ ਇਹ ਗੱਲ ਛਾਈ ਹੋਈ ਮੀਡੀਆ 'ਚ। ਸੋ ਤੁਸੀਂ ਵੀ ਇੱਕ ਵੱਡਾ ਵਧੀਆ ਕਦਮ ਉਠਾਇਆ, ਇਸ ਗੱਲ 'ਤੇ ਆਪਾਂ ਗੱਲਬਾਤ ਕੀਤੀ, ਕਿਉਂਕਿ ਹਰ ਬੰਦੇ ਨੂੰ ਸਫਾਈ ਦੇਣ ਦਾ ਇੱਕ ਮੌਕਾ ਮਿਲਦਾ। ਤੁਸੀਂ ਪ੍ਰੈਸ 'ਤੇ ਆ ਜਾਓ, ਤੁਸੀਂ ਆਪਣੀ ਸਫਾਈ ਦੇ ਦਿਓ, ਪੇਸ਼ ਹੋ ਜਾਓ ਐਨਸੀਬੀ ਦੇ, ਉਹਨਾਂ ਨੂੰ ਸਭ
ਨਹੀਂ, ਪਰ ਜੋ ਜੋ ਉਹਨਾਂ ਦੇ ਦੀਪਕ ਭੰਡਾਰੀ, ਉਹਨਾਂ ਦੇ ਬ੍ਰਦਰ ਨੇ ਅਮਿਤ ਭੰਡਾਰੀ, ਉਹਨਾਂ ਦੇ ਕੋਲ ਤਾਂ ਕਹਿ ਲਓ ਕਿ ਰਿਮਾਂਡ ਹੋਰ ਮੰਗਣ ਦੀ ਜਿਹੜੀ ਹੈ ਸਾਰੇ ਪੇਪਰ ਤਿਆਰ ਕੀਤੇ।
ਦੋ ਦਿਨ ਦੀ ਦੋ ਦਿਨ ਰਿਮਾਂਡ।
ਦੋ ਦੋ ਦਿਨ ਦਾ ਰਿਮਾਂਡ ਅੱਜ ਉਹਨਾਂ ਦਾ ਖਤਮ ਹੋ ਜਾਣਾ, ਹੋਰ ਅੱਗੋਂ ਰਿਮਾਂਡ ਦੀ ਜੋ ਮੈਨੂੰ ਪਤਾ ਲੱਗਾ ਕਿ ਰਿਮਾਂਡ ਹੋਰ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ, ਪੁੱਛਗਿੱਛ ਅਜੇ ਹੋਰ ਹੈ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਕਰੀਬ ਪੰਜ ਸਾਲ ਦਾ ਰਿਕਾਰਡ ਉਹਨਾਂ ਦੇ ਘਰੋਂ ਜ਼ਬਤ ਕੀਤਾ ਗਿਆ ਐਨਸੀਬੀ ਵੱਲੋਂ ਕਿ ਕਿਹੜੇ ਕਿਹੜੇ ਹਸਪਤਾਲਾਂ ਨੂੰ ਇਹ ਸਪਲਾਈ ਹੁੰਦੀ ਸੀ।
ਬਿਲਕੁਲ
ਇੱਥੋਂ ਤੱਕ ਕਿ ਪਤਾ ਲੱਗਾ ਗਾਜ਼ੀਆਬਾਦ 'ਤੇ ਵੀ ਕੋਈ ਐਂਟੀਟੀ ਉੱਥੇ ਹੈ ਨਹੀਂ ਹੈ, ਉਹ ਵੀ ਫਰਜ਼ੀ ਪਤਾ ਸੀਗਾ ਜੋ ਐਨਸੀਬੀ ਦੇ।
ਬਿਲਕੁਲ ਹਿਮਾਚਲ ਦੇ ਤਾਰ ਜੁੜੇ ਸੀ, ਮੈਂ ਵੀ ਅੱਜ ਪੜ੍ਹਨ, ਚੰਡੀਗੜ੍ਹ ਦੇ ਵਿੱਚ ਕੋਈ, ਮਤਲਬ ਐਪੀਸੈਂਟਰ ਅੰਮ੍ਰਿਤਸਰ ਹੀ ਗਿਣਿਆ ਜਾਂਦਾ।
ਜੀ
ਸੋ ਜੇ ਉਹਨਾਂ ਦਾ ਨਾਮ ਆਇਆ, ਅੱਗੇ ਆਉਣ ਵਾਲਾ ਸਮੇਂ ਦੱਸੇਗਾ ਕਿ ਇਹ ਹੁਣ ਕਿਸ ਪਾਸੇ ਕਰਵਟ ਲੈਂਦਾ, ਕੌਣ ਕੌਣ ਮਛਲੀ ਇਹਦੇ 'ਚ ਫੜੀ ਗਏ। ਜ਼ਿਆਦਾ ਦੁੱਖ ਹੈ ਮੈਨੂੰ ਉਨ ਹਸਪਤਾਲ, ਜੇ ਰੱਬ ਨੂੰ ਦਾ ਰੂਪ ਆਪਾਂ ਮੰਨਦੇ ਆ ਡਾਕਟਰ ਨੂੰ, ਉਹ ਇਹੋ ਜਿਹੇ ਗੋਰਖ ਧੰਦੇ 'ਚ ਆ ਜਾਣ ਤੇ ਮੈਨੂੰ ਲੱਗਦਾ ਫਿਰ ਵਿਸ਼ਵਾਸ ਖਤਮ ਹੋ ਜਾਏਗਾ।
ਰਾਣੇ, ਲਾਸਟ ਸਵਾਲ ਕਰਨ ਜਾ ਰਿਹਾ। ਟ੍ਰਾਮਾਡੋਲ ਇੱਕ ਬੜਾ ਸਾਲਟ ਦੇਖਿਆ ਜਾਏ ਕਿ ਵਧੀਆ ਸੀ, ਪਰ ਇਹਨੂੰ ਰੈਗੂਲਰ ਯੂਜ਼ ਕਰਨ ਐਜ਼ ਇਹਨੂੰ ਹੈਬਿਟੇਟ, ਮਤਲਬ ਨਸ਼ੇ ਦੇ ਰੂਪ ਚ ਲੋਕ ਸੇਵਨ, ਤੇ ਸਰਕਾਰ ਨੇ ਬੈਨ ਕਰਤਾ। ਪ੍ਰੋਪਰ ਬਿਲਿੰਗ ਦੇ ਲਾਇਸੈਂਸ ਦੇ ਰੂਪ 'ਚ ਇਹ ਲੈ ਕੇ ਇਹਨੂੰ ਆਪਾਂ ਰੱਖ ਸਕਦੇ ਹਾਂ, ਆਪਣਾ ਸੇਲ ਪਰਚੇਜ਼ ਪ੍ਰੋਪਰ ਇਹਦੇ ਆਰਡਰ ਜਿਹੜਾ ਹੈ ਉਹ ਮੇਨਟੇਨ ਕਰਨਾ ਪੈਂਦਾ ਹੈ।
ਜੀ।
ਤੇ ਕਿਸ ਤਰ੍ਹਾਂ ਜਿਹਦੇ ਕੋਲ ਪੰਜ ਸੌ ਗੋਲੀ ਦਾ ਲਾਇਸੈਂਸ, ਹਸਪਤਾਲ ਕੋਲ ਦੋ ਦੋ ਹਜ਼ਾਰ ਗੋਲੀ ਰੱਖ ਰਿਹਾ ਹੈ, ਇੰਨਾ ਬੇਖੌਫ ਹੋਏ ਪਿਆ ਕਿ ਆਮ ਬੰਦਾ ਤੇ ਕੋਈ ਇੱਕ ਪੁੜੀ ਦੋ ਗ੍ਰਾਮ ਦੀ ਫੜੀ ਜੇ ਤੇ ਪੁਲਿਸ ਨੂੰ ਐਨਡੀਪੀਐਸ ਐਕਟ ਦੇ ਤਹਿਤ ਜੇਲ੍ਹ 'ਚ ਭੇਜ ਦਿੰਦੀ ਹੈ, ਤੇ ਡਾਕਟਰਾਂ ਨੂੰ ਖੌਫ ਹੀ ਕੋਈ ਨਹੀਂ ਸੀ। ਪੰਜਾਬ ਪੁਲਿਸ ਕੀ ਕਰ ਰਹੀ ਹੈ?
ਮੈਂ ਉਹੀ ਗੱਲ ਕਰਨ ਲੱਗਾ ਕਿ ਜੇ ਤੁਹਾਡੀ ਸਰਕਾਰ
ਡਰੱਗ ਡਿਪਾਰਟਮੈਂਟ ਹੈ, ਡਰੱਗ ਇੰਸਪੈਕਟਰ ਨੇ ਇੱਥੇ, ਡਰੱਗ ਕੰਟਰੋਲਰ ਨੇ, ਕੀ ਅੱਖਾਂ ਬੰਦ ਕਰਕੇ ਪੱਟੀ ਬੰਨੀ ਹੈ?
ਮੈਂ ਅ, ਰਾਹੁਲ ਜੀ, ਇਸੀ ਗੱਲ ਦਾ ਤਾਂ ਗੁ- ਅ, ਦੁੱਖ ਹੈ। ਇੱਕ ਪਾਸੇ ਅਸੀਂ ਯੁੱਧ ਨਸ਼ੇ ਵਿਰੁੱਧ ਚਲਾ ਰਹੇ, ਛੋਟੇ ਛੋਟੇ ਬੰਦਿਆਂ ਨੂੰ ਆਪਾਂ ਜਾ ਕੇ ਉਹਨਾਂ ਦੇ ਮਕਾਨ ਜਾਂ ਕੋਈ ਉਹਨਾਂ ਦੇ ਜੇਲ੍ਹ 'ਚ ਪਾ ਲੈਂਦੇ।
ਜੀ।
ਵੱਡੀ ਮਛਲੀਆਂ ਤਾਂ ਫੜੋ ਜਿਨ੍ਹਾਂ ਦੇ ਪਿੱਛੇ ਬੈਕ ਹੈ, ਜੇ ਜਿਹੜੀ ਆਗੇ ਨਸ਼ਾ ਸਪਲਾਈ ਕਰਦੇ ਹੈ। ਔਰ ਮੈਂ ਸਮਝਦਾ ਹੁਣ ਅੱਛਾ ਟਰੈਕ ਜਾ ਰਿਹਾ। ਹੁਣ ਸਰਕਾਰ ਪੰਜਾਬ ਨੂੰ ਸੈਂਟਰਲ ਗਵਰਨਮੈਂਟ ਐਨਸੀਬੀ ਦੇ ਨਾਲ ਮਿਲ ਕੇ ਇਸ ਅਭਿਆਨ ਨੂੰ ਇਸ ਤਰ੍ਹਾਂ ਚਲਾ। ਦੇਖੋ, ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਹੈ।
ਜੀ।
ਜੇ ਕੋਈ ਵੀ ਵਧੀਆ ਕੰਮ ਕਰੇ ਇਸ ਇਸ ਟਾਈਮ ਤਾਂ ਮੈਨੂੰ ਲੱਗਦਾ ਉਹ ਸੋਨੇ 'ਤੇ ਸੁਹਾਗਾ ਵੀ ਹੋਏਗਾ ਔਰ ਲੋਕਾਂ ਨੂੰ ਵੀ ਸਮਝ ਆਏਗਾ ਕਿ ਨਹੀਂ, ਇਹ ਸਰਕਾਰ ਹੁਣ ਵਧੀਆ ਕੰਮ ਲੱਗੀ। ਜੇ ਐਨਸੀਬੀ ਦਾ ਨੇ ਇਹਦੇ ਵਿੱਚ ਇੱਕ ਬੜਾ ਵੱਡਾ ਰੋਲ ਹੈ, ਕਿਉਂਕਿ ਤੁਸੀਂ ਵੇਖਿਆ ਨਾ ਸਾਰੀ ਕਾਰਵਾਈ ਐਨਸੀਬੀ ਤੋਂ, ਔਰ ਗ੍ਰਹਿ ਮੰਤਰੀ ਨੂੰ ਟਵੀਟ ਕਰਨਾ ਪਿਆ ਇਸ ਗੱਲ ਦਾ, ਕਿਉਂਕਿ ਖੁਸ਼ੀ ਹੁੰਦੀ ਹੈ ਇਸ ਗੱਲ ਦਾ ਕਿ ਨਹੀਂ, ਪੰਜਾਬ 'ਚ ਕੋਈ ਹੁਣ ਕਾਰਵਾਈ ਹੋ ਰਹੀ। ਆਉਣ ਵਾਲੇ ਸਮੇਂ ਉਮੀਦ ਕਰਾਂਗੇ ਕਿ ਇਹ ਤੋਂ ਵੱਡੀ ਜਿਹੜੀਆਂ ਮਛਲੀਆਂ ਉਹ ਫੜੇ ਜਾਣਗੇ, ਲੋਕਾਂ ਦੇ ਸਾਹਮਣੇ ਪੇਸ਼ ਕੀਤੇ ਜਾਣ ਇਹ ਚਿਹਰੇ, ਤਾਂ ਕਿ ਲੋਕ ਵੀ ਵਿਸ਼ਵਾਸ ਕਰਨਗੇ ਕਿ ਨਹੀਂ, ਜਿਹੜੀ ਸਾਡੀਆਂ ਇਨਵੈਸਟੀਗੇਸ਼ਨ ਏਜੰਸੀਆਂ ਉਹ ਸਹੀ ਟਰੈਕ 'ਤੇ ਹੈ, ਸਹੀ ਕੰਮ ਕਰ ਰਹੀ।
ਤਾਂ ਬਿਲਕੁਲ ਇਹ ਸੀ ਸਾਡੀ ਅੱਜ ਸਪੈਸ਼ਲ ਟਾਕ। ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਨਸ਼ਾ ਵਿਰੁੱਧ ਤਾਂ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਪਰ ਜਿਹੜੀ ਇਹ ਮੈਡੀਕਲ ਨਸ਼ਾ ਸਪਲਾਈ ਹੋ ਰਿਹਾ ਗਲੀ ਗਲੀ, ਪਿੰਡ ਪਿੰਡ, ਸ਼ਹਿਰ, ਹਰ ਸ਼ਹਿਰ ਦੇ ਵਿੱਚ, ਇਹ ਐਨਸੀਬੀ ਦੀ ਜਿਹੜੀ ਕਾਰਵਾਈ ਕਾਬਲੀ ਤਾਰੀਫ ਹੈ। ਲੋਕਾਂ ਨੇ ਇਹਦੇ ਤੇ ਬਹੁਤ ਵਧੀਆ ਕਮੈਂਟਸ ਕਰ ਰਹੇ ਨੇ, ਸੋਸ਼ਲ ਮੀਡੀਆ ਹੋਵੇ ਜਾਂ ਦੂਜੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਵਧਾਈ ਦਿੱਤੀ ਐਨਸੀਬੀ ਦੀ ਟੀਮ ਨੂੰ ਕਿ ਇੱਕ ਚਾਰ ਰਾਜਾਂ 'ਚ ਇੱਕ ਮਲਟੀ ਲੈਵਲ ਦਾ ਜਿਹੜਾ ਇੱਥੇ ਕਾਰੋਬਾਰ ਚੱਲ ਰਿਹਾ ਸੀ ਮੈਡੀਕਲ ਨਸ਼ੇ ਦਾ, ਡਰੱਗਸ ਦਾ, ਉੱਤੇ ਉਹਨਾਂ ਨੇ ਐਨਸੀਬੀ ਦੀ ਟੀਮ ਨੇ ਇੱਕ ਵੱਡੀ ਕਾਰਵਾਈ ਕਰਕੇ ਕਰੀਬ ਪੰਦਰਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਧਕੇਲਿਆ। ਤੇ ਹੁਣ ਦੇਖਦੇ ਹਾਂ ਅੱਗੋਂ ਕਿਹੜੇ ਕਿਹੜੇ ਸਫੇਦ ਪੋਸ਼ ਇਸ ਗੋਰਖ ਇਸ ਗੋਰਖ ਧੰਦੇ 'ਚ ਜਿਹੜੇ ਪਾਏ ਜਾਂਦੇ ਨੇ, ਤਾਂ ਅਸੀਂ ਉਹਦਾ ਵੀ ਜਲਦ ਖੁਲਾਸਾ ਕਰਾਂਗੇ। ਜੈ ਹਿੰਦ, ਜੈ ਭਾਰਤ।